ਅੱਜ ਆਪਾਂ ਬਣਾਵਾਂਗੇ ਪਾਲਕ ਦੇ ਨਵੇਂ ਤਰੀਕੇ ਦੇ ਬਹੁਤ ਹੀ ਵਧੀਆ ਪਰੌਂਠੇ ਤੇ ਪਰੌਂਠਿਆਂ ਨਾਲ ਖਾਣ ਵਾਸਤੇ ਬਣਾਵਾਂਗੇ ਵਧੀਆ ਜਿਹੀ ਚਟਨੀ ਤੇ ਵਧੀਆ ਜਿਹਾ ਰਾਇਤਾ। ਨਾਲ ਹੀ ਮੇਰੀ ਇੱਕ ਛੋਟੀ ਜਿਹੀ ਰਿਕੁਐਸਟ ਹੈ ਕਿ ਜਿਨ੍ਹਾਂ ਨੇ ਹਜੇ ਤੱਕ Punjabi Veg Masala ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਸਬਸਕ੍ਰਾਈਬ ਕਰ ਲਵੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਪ੍ਰੈਸ ਕਰਿਓ ਜੀ। ਤੇ ਪਰੌਂਠੇ ਬਣਾਉਣ ਵਾਸਤੇ ਨਾ ਮੈਂ ਇੱਥੇ ਲਈ ਹੈ ਢਾਈ ਸੌ ਗ੍ਰਾਮ ਪਾਲਕ ਤੇ ਪਾਲਕ ਦੀਆਂ ਜਿਹੜੀਆਂ ਸਖਤ ਸਖਤ ਡੰਡੀਆਂ ਮੈਂ ਕੱਟ ਕੇ ਵੱਖਰੀਆਂ ਕਰ ਦਿੱਤੀਆਂ ਨੇ ਤੇ ਜਿਹੜੀਆਂ ਕੂਲੀਆਂ ਕੂਲੀਆਂ ਨੇ ਨਾ ਇਹ ਨਾਲ ਹੀ ਰਹਿਣ ਦਿੱਤੀਆਂ ਨੇ। ਤੇ ਹੁਣ ਇੱਥੇ ਦੇਖੋ ਜੀ, ਮੈਂ ਇੱਕ ਭਾਂਡੇ ਦੇ ਵਿੱਚ ਨਾ ਪਾਣੀ ਗਰਮ ਕਰ ਲਿਆ ਹੈ ਤੇ ਤੁਸੀਂ ਦੇਖ ਸਕਦੇ ਹੋ ਪਾਣੀ ਗਰਮ ਹੋਣਾ ਸ਼ੁਰੂ ਹੋ ਗਿਆ, ਛੋਟੇ ਛੋਟੇ ਜਿਹੇ ਬਬਲਸ ਆਉਣ ਲੱਗ ਪਏ ਨੇ। ਤੇ ਇਹ ਗਰਮ ਪਾਣੀ ਦੇ ਵਿੱਚ ਨਾ ਹੁਣ ਆਪਾਂ ਇਹ ਧੋਤੀ ਹੋਈ ਪਾਲਕ ਪਾਵਾਂਗੇ। ਤੇ ਆਪਾਂ ਸਾਰੇ ਹੀ ਜਾਣਦੇ ਹਾਂ ਕਿ ਪਾਲਕ ਹਰੀ ਸਬਜ਼ੀ ਹੈ ਔਰ ਬਹੁਤ ਹੀ ਹੈਲਦੀ ਹੁੰਦੀ ਹੈ ਤੇ ਇਹਨੂੰ ਆਪਣੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰਨਾ ਚਾਹੀਦਾ ਹੈ। ਤੇ ਅੱਜ ਆਪਾਂ ਬਣਾਵਾਂਗੇ ਪਾਲਕ ਦੇ ਪਰੌਂਠੇ ਬਹੁਤ ਹੀ ਵਧੀਆ, ਜਿਹੜੇ ਕਿ ਤੁਹਾਨੂੰ ਬਹੁਤ ਹੀ ਸਵਾਦ ਲੱਗਣਗੇ। ਤੇ ਗਰਮ ਪਾਣੀ ਵਿੱਚ ਪਾਲਕ ਨੂੰ ਪਾ ਕੇ ਨਾ ਆਪਾਂ ਤਿੰਨ ਤੋਂ ਚਾਰ ਮਿੰਟ ਤੱਕ ਇਸ ਤਰ੍ਹਾਂ ਇਹਨੂੰ ਪਕਾ ਲਵਾਂਗੇ। ਤਿੰਨ ਤੋਂ ਚਾਰ ਮਿੰਟ ਤੱਕ ਪਾਲਕ ਨੂੰ ਗਰਮ ਪਾਣੀ 'ਚ ਪਕਾਉਣ ਤੋਂ ਬਾਅਦ ਆਪਾਂ ਗਰਮ ਪਾਣੀ 'ਚੋਂ ਪਾਲਕ ਨੂੰ ਕੱਢ ਕੇ ਸਿੱਧਾ ਠੰਡੇ ਪਾਣੀ 'ਚ ਪਾਵਾਂਗੇ, ਬਰਫ਼ ਵਾਲੇ ਪਾਣੀ 'ਚ। ਤੇ ਮੈਂ ਪਾਣੀ ਪਹਿਲਾਂ ਹੀ ਤਿਆਰ ਕਰਕੇ ਰੱਖਿਆ ਹੋਇਆ ਹੈ, ਥੋੜ੍ਹਾ ਪਾਣੀ ਠੰਡਾ ਤੇ ਥੋੜ੍ਹੇ ਜਿਹੇ ਵਿੱਚ ਬਰਫ਼ ਦੇ ਕਿਊਬਸ ਪਾਏ ਨੇ। ਤੇ ਇਸ ਤਰ੍ਹਾਂ ਕਰਨ ਨਾਲ ਕੀ ਹੁੰਦਾ ਹੈ ਕਿ ਪਾਲਕ ਦਾ ਕਲਰ ਹੈ ਨਾ ਜਿਹੜਾ ਉਹ ਹਰਾ ਹੀ ਰਹਿੰਦਾ ਹੈ, ਕਾਫੀ ਹੱਦ ਤੱਕ ਹਰਾ ਰਹਿੰਦਾ ਹੈ। ਤੇ ਦੋ ਤੋਂ ਤਿੰਨ ਮਿੰਟ ਤੱਕ ਪਾਲਕ ਨੂੰ ਠੰਡੇ ਪਾਣੀ ਵਿੱਚ ਰੱਖਣ ਤੋਂ ਬਾਅਦ ਆਪਾਂ ਪਾਲਕ ਨੂੰ ਕੱਢ ਕੇ ਤੇ ਕਿਸੇ ਇੱਕ ਵੱਖਰੇ ਭਾਂਡੇ ਦੇ ਵਿੱਚ ਰੱਖ ਲਵਾਂਗੇ। ਜਿੰਨਾ ਕੁ ਪਾਣੀ ਨੁੱਚੜਦਾ ਓਨਾ ਕੁ ਨਿਚੋੜ ਲਵਾਂਗੇ। ਇਹ ਦੇਖੋ ਜੀ ਇਸ ਤਰ੍ਹਾਂ। ਤੇ ਹੁਣ ਆਪਾਂ ਇਹ ਪਾਲਕ ਦਾ ਕੀ ਕਰਾਂਗੇ, ਨਾ ਤੇ ਆਪਾਂ ਇਹਨੂੰ ਕੱਟਣਾ ਹੈ ਤੇ ਨਾ ਹੀ ਆਪਾਂ ਇਹਦਾ ਪੇਸਟ ਬਣਾਉਣਾ ਹੈ। ਆਪਾਂ ਇਹਨੂੰ ਕਰਾਂਗੇ ਚੌਪ। ਕਿਸ ਤਰ੍ਹਾਂ? ਇਹ ਲਵਾਂਗੇ ਇੱਕ ਤਿੱਖੇ ਕੰਡਿਆਂ ਵਾਲਾ ਗਿਲਾਸ ਤੇ ਇਹਦੇ ਨਾਲ ਨਾ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਇਹਨੂੰ ਆਪਾਂ ਚੌਪ ਕਰ ਲਵਾਂਗੇ। ਚੌਪ ਮਤਲਬ ਵੱਖਰੇ ਤਰੀਕੇ ਨਾਲ ਬਣਾ ਲੈਣੀ ਚਾਹੀਦੀ ਹੈ ਕੋਈ ਵੀ ਡਿਸ਼ ਹੋਵੇ।
ਤੇ ਵੇਖੋ ਜੀ, ਹੁਣ ਥੋੜੀ ਦੇਰ ਇਸ ਤਰ੍ਹਾਂ ਕਰਨ ਤੋਂ ਬਾਅਦ ਨਾ ਪਾਲਕ ਚੌਪ ਹੋ ਗਈ ਹੈ, ਕੁਝ ਚੌਪ ਹੋ ਗਈ ਹੈ ਤੇ ਕੁਝ ਪੇਸਟ ਵਰਗੀ ਹੋ ਗਈ ਹੈ।
ਜਿਵੇਂ ਮੈਂ ਪਾਲਕ ਦੇ ਪਰੌਂਠੇ ਥੋੜ੍ਹੇ ਵੱਖਰੇ ਤਰੀਕੇ ਨਾਲ ਬਣਾ ਰਹੀ ਹਾਂ, ਖਾਣ 'ਚ ਵੀ ਸਵਾਦ ਲੱਗਦੇ ਨੇ, ਨਾਲੇ ਵਧੀਆ ਵੀ ਲੱਗਦੇ ਨੇ। ਥੋੜ੍ਹਾ ਟਾਈਮ ਜ਼ਰੂਰ ਲੱਗਦਾ ਹੈ ਪਰ ਵਧੀਆ ਹੋ ਜਾਂਦੀ ਹੈ। ਹੁਣ ਆਪਾਂ ਪਰੌਂਠੇ ਬਣਾਉਣ ਵਾਸਤੇ ਆਟਾ ਗੁੰਨਾਂਗੇ, ਜਿਹਦੇ ਵਾਸਤੇ ਮੈਂ ਇੱਥੇ ਡੇਢ ਕੱਪ ਲਿਆ ਹੈ ਕਣਕ ਦਾ ਆਟਾ। ਤੇ ਹੁਣ ਇਹ ਆਟੇ ਦੇ ਵਿੱਚ ਪਾਵਾਂਗੇ ਇਹ ਤਿਆਰ ਕੀਤੀ ਹੋਈ ਪਾਲਕ ਤੇ ਨਾਲ ਹੀ ਪਾਵਾਂਗੇ ਇਸ ਤਰ੍ਹਾਂ ਦਾ ਛੋਟਾ ਛੋਟਾ ਕੱਟਿਆ ਹੋਇਆ ਪਿਆਜ਼ ਤੇ ਇੱਕ ਵੱਡਾ ਚਮਚ ਭਰ ਕੇ ਪਾਵਾਂਗੇ ਲਸਣ, ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ। ਤੇ ਇਹ ਪੇਸਟ ਵਿੱਚ ਨਾ ਮੈਂ ਦੋ ਹਰੀਆਂ ਮਿਰਚਾਂ ਤੇ ਚਾਰ ਪੰਜ ਲਸਣ ਦੀਆਂ ਕਲੀਆਂ ਤੇ ਇੱਕ ਇੰਚ ਅਦਰਕ ਦਾ ਟੁਕੜਾ ਪਾ ਕੇ ਨਾ ਥੋੜ੍ਹਾ ਜਿਹਾ ਪਾਣੀ ਪਾ ਕੇ ਇਸ ਤਰ੍ਹਾਂ ਦਾ ਪੇਸਟ ਬਣਾ ਲਿਆ ਹੈ। ਤੁਸੀਂ ਚਾਹੋ ਤਾਂ ਕੁੱਟ ਕੇ ਵੀ ਪਾ ਸਕਦੇ ਹੋ। ਤੇ ਪਰੌਂਠਿਆਂ ਨੂੰ ਵਧੀਆ ਜਿਹਾ ਸਵਾਦ ਦੇਣ ਵਾਸਤੇ ਪਾਵਾਂਗੇ ਮਸਾਲੇ। ਇੱਕ ਛੋਟਾ ਚਮਚ ਪਾਵਾਂਗੇ ਲੂਣ ਤੇ ਲੂਣ ਤੁਸੀਂ ਆਪਣੇ ਹਿਸਾਬ ਨਾਲ ਪਾ ਸਕਦੇ ਹੋ, ਜਿੰਨਾ ਤੁਸੀਂ ਆਟਾ ਲੈਣਾ ਹੈ ਨਾ ਉਸ ਹਿਸਾਬ ਨਾਲ ਲੂਣ ਪਾ ਲਵੋ। ਮੈਂ ਡੇਢ ਕੱਪ ਆਟਾ ਲਿਆ ਤੇ ਇੱਕ ਛੋਟਾ ਚਮਚ ਲੂਣ ਪਾਇਆ ਹੈ ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚ ਰੈੱਡ ਚਿੱਲੀ ਫਲੇਕਸ ਤੇ ਇੱਕ ਹੀ ਛੋਟਾ ਚਮਚ ਭਰ ਕੇ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਛੋਟਾ ਚਮਚ ਪਾਵਾਂਗੇ ਗਰਮ ਮਸਾਲਾ। ਹੁਣ ਇਹ ਸਾਰੀਆਂ ਚੀਜ਼ਾਂ ਨੂੰ ਨਾ ਇਸ ਤਰ੍ਹਾਂ ਹੀ ਮਿਕਸ ਕਰ ਦੇਵਾਂਗੇ। ਪਾਣੀ ਪਾਏ ਬਿਨਾਂ ਹੀ ਆਟਾ ਗੁੰਨਾਂਗੇ ਤੇ ਜੇਕਰ ਲੋੜ ਪਏਗੀ ਤਾਂ ਹੀ ਪਾਣੀ ਪਾਣਾ ਹੈ, ਕਿਉਂਕਿ ਪਾਲਕ ਦਾ ਵੀ ਇੱਕ ਤਰ੍ਹਾਂ ਦਾ ਪੇਸਟ ਹੀ ਬਣ ਗਿਆ ਹੈ ਤੇ ਨਾਲ ਹੀ ਪਾਲਕ ਦਾ ਪਾਣੀ ਵੀ ਆਟੇ ਵਿੱਚ ਹੈਗਾ। ਤੇ ਇਹ ਲਓ ਜੀ, ਹੁਣ ਬਿਨਾਂ ਪਾਣੀ ਦਾ ਇਸਤੇਮਾਲ ਕੀਤੇ ਹੋਏ ਇਹ ਵਧੀਆ ਜਿਹਾ ਆਟਾ ਹੋ ਗਿਆ ਤਿਆਰ। ਤੇ ਆਟਾ ਥੋੜ੍ਹਾ ਜਿਹਾ ਨਾ ਸਖਤ ਹੀ ਰੱਖਣਾ ਹੈ। ਤੇ ਹੁਣ ਇਹ ਗੁੰਨੇ ਹੋਏ ਆਟੇ ਨੂੰ ਨਾ ਦਸ ਤੋਂ ਪੰਦਰਾਂ ਮਿੰਟ ਵਾਸਤੇ ਆਪਾਂ ਗਿੱਲੇ ਕੱਪੜੇ ਨਾਲ ਢੱਕ ਕੇ ਰੱਖ ਦੇਵਾਂਗੇ।
ਤੇ ਉਦੋਂ ਤੱਕ ਨਾ ਆਪਾਂ ਪਰੌਂਠਿਆਂ ਨਾਲ ਖਾਣ ਵਾਸਤੇ ਵਧੀਆ ਜੀ ਚਟਨੀ ਬਣਾ ਕੇ ਤਿਆਰ ਕਰ ਲੈਂਦੇ ਹਾਂ, ਜਿਹਦੇ ਵਾਸਤੇ ਮੈਂ ਇੱਥੇ ਲਿਆ ਹੈ ਬਰੀਕ ਬਰੀਕ ਕੱਟਿਆ ਹੋਇਆ ਇੱਕ ਪਿਆਜ਼। ਤੇ ਪਿਆਜ਼ ਜਿੰਨਾ ਬਰੀਕ ਹੋਵੇ ਨਾ ਓਨਾ ਬਰੀਕ ਕੱਟਿਓ। ਤੇ ਪਿਆਜ਼ਾਂ ਦੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਬਰੀਕ ਬਰੀਕ ਕੱਟਿਆ ਹੋਇਆ ਇੱਕ ਟਮਾਟਰ, ਨਾਲ ਹੀ ਬਰੀਕ ਕੱਟਿਆ ਹੋਇਆ ਹਰਾ ਧਨੀਆ ਵੀ ਪਾਵਾਂਗੇ। ਆਪਣੇ ਸਵਾਦ ਦੇ ਮੁਤਾਬਿਕ ਪਾਵਾਂਗੇ ਲੂਣ, ਥੋੜਾ ਜਿਹਾ ਹੀ ਪਾਵਾਂਗੇ ਕਾਲਾ ਲੂਣ। ਤੇ ਜਿਹੜੇ ਦੋਨੋਂ ਲੂਣ ਮੈਂ ਪਾਏ ਨੇ ਨਾ, ਇਹ ਚਮਚ ਦੇ ਚੌਥੇ ਹਿੱਸੇ ਤੋਂ ਵੀ ਥੋੜੇ ਜਿਹੇ ਘੱਟ ਨੇ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਭੁੰਨਿਆ ਤੇ ਪੀਸਿਆ ਹੋਇਆ ਜੀਰਾ। ਚਟਨੀ ਨੂੰ ਕਲਰਫੁਲ ਬਣਾਉਣ ਵਾਸਤੇ ਇਹਦੇ ਵਿੱਚ ਪਾਵਾਂਗੇ ਚਮਚ ਦਾ ਚੌਥਾ ਹਿੱਸਾ ਕਸ਼ਮੀਰੀ ਲਾਲ ਮਿਰਚਾਂ ਦਾ। ਇਹ ਚਾਹੋ ਤਾਂ ਪਾ ਸਕਦੇ ਹੋ ਤੇ ਸਕਿਪ ਵੀ ਕਰ ਸਕਦੇ ਹੋ। ਚਟਨੀ ਨੂੰ ਚਟਪਟਾ ਸਵਾਦ ਦੇਣ ਵਾਸਤੇ ਆਪਾਂ ਇਹਦੇ ਵਿੱਚ ਅੱਧਾ ਨਿੰਬੂ ਵੀ ਨਿਚੋੜਾਂਗੇ। ਇਹ ਜ਼ਰੂਰੀ ਨਹੀਂ ਹੈ ਕਿ ਇਹ ਜਿਹੜੀ ਚਟਨੀ ਆਪਾਂ ਬਣਾ ਰਹੇ ਹਾਂ ਪਾਲਕ ਦੇ ਪਰੌਂਠਿਆਂ ਨਾਲ ਹੀ ਬਣਾ ਕੇ ਖਾਈਏ। ਤੁਸੀਂ ਕਿਸੇ ਵੀ ਦਾਲ ਸਬਜ਼ੀ ਨਾਲ ਬਣਾ ਕੇ ਖਾ ਸਕਦੇ ਹੋ, ਜਾਂ ਕਦੀ ਮਨਪਸੰਦ ਦਾਲ ਸਬਜ਼ੀ ਨਾ ਬਣੀ ਹੋਵੇ ਤੇ ਚਟਨੀ ਬਣਾ ਕੇ ਇਹਦੇ ਨਾਲ ਪਰੌਂਠੇ ਵੀ ਖਾ ਸਕਦੇ ਹੋ। ਤੇ ਇਹ ਸਾਰੀਆਂ ਚੀਜ਼ਾਂ ਤੋਂ ਇਲਾਵਾ ਆਪਾਂ ਚਟਨੀ ਵਿੱਚ ਪਾਉਣ ਵਾਸਤੇ ਲਵਾਂਗੇ ਤਿੰਨ ਵੱਡੇ ਚਮਚ ਭਰ ਕੇ ਭੁੱਜੀ ਹੋਈ ਮੂੰਗਫਲੀ। ਜੇ ਤੁਹਾਡੇ ਕੋਲ ਭੁੱਜੀ ਹੋਈ ਮੂੰਗਫਲੀ ਨਹੀਂ ਹੈ ਨਾ, ਤੁਸੀਂ ਕੱਚੀ ਮੂੰਗਫਲੀ ਨੂੰ ਡਰਾਈ ਰੋਸਟ ਕਰ ਲਵੋ। ਤਿੰਨ ਤੋਂ ਚਾਰ ਤੁਰੀਆਂ ਲਵਾਂਗੇ ਲਸਣ ਦੀਆਂ, ਛੋਟੀਆਂ ਛੋਟੀਆਂ ਨੇ ਤਾਂ ਮੈਂ ਤਿੰਨ ਤੋਂ ਚਾਰ ਲਈਆਂ, ਵੱਡੀਆਂ ਹੁਣ ਤੁਸੀਂ ਦੋ ਵੀ ਲੈ ਸਕਦੇ ਹੋ। ਤੇ ਇੱਕ ਲਵਾਂਗੇ ਹਰੀ ਮਿਰਚ। ਤੇ ਤਿੰਨੋਂ ਚੀਜ਼ਾਂ ਨੂੰ ਨਾ ਆਪਾਂ ਦਰੜ ਫਰੜ ਗ੍ਰਾਈਂਡ ਕਰ ਲਾਂਗੇ। ਤੇ ਇਸ ਤਰ੍ਹਾਂ ਦਾ ਦਰੜ ਫਰੜ ਗ੍ਰਾਈਂਡ ਕਰਕੇ ਨਾ ਇਹਨਾਂ ਨੂੰ ਪਿਆਜ਼ ਟਮਾਟਰਾਂ ਦੇ ਨਾਲ ਹੀ ਆਪਾਂ ਪਾ ਦੇਵਾਂਗੇ। ਤੇ ਮੈਂ ਕੀਤਾ ਮਿਕਸੀ 'ਚ ਗ੍ਰਾਈਂਡ, ਤੁਸੀਂ ਕੁੱਟ ਕੇ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਵੱਡਾ ਚਮਚ ਭਰ ਕੇ ਗਰਮ ਗਰਮ ਕੁਕਿੰਗ ਆਇਲ। ਮੈਂ ਇੱਥੇ ਲਿਆ ਹੈ ਗਰਾਊਂਡਨਟ ਆਇਲ, ਤੇ ਤੁਸੀਂ ਜਿਹੜਾ ਆਇਲ ਯੂਜ਼ ਕਰਦੇ ਹੋ ਉਹ ਇੱਥੇ ਲੈ ਸਕਦੇ ਹੋ। ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਇਹ ਚਟਨੀ ਬਹੁਤ ਹੀ ਸਵਾਦ ਲੱਗਦੀ ਹੈ, ਚਟਨੀ ਵੀ ਹੈ, ਸਲਾਦ ਵੀ ਹੈ। ਤੇ ਜਿੰਨਾ ਕਰਾਰਾ ਤੁਸੀਂ ਖਾਣਾ ਚਾਹੁੰਦੇ ਹੋ ਨਾ ਚਟਨੀ ਨੂੰ, ਉਨੀਆਂ ਤੁਸੀਂ ਹਰੀਆਂ ਮਿਰਚਾਂ ਵਧਾ ਕੇ ਵੀ ਪਾ ਸਕਦੇ ਹੋ। ਤੇ ਲਾਲ ਮਿਰਚਾਂ ਜਿਹੜੀਆਂ ਮੈਂ ਇਹਦੇ ਵਿੱਚ ਪਾਈਆਂ ਨੇ, ਕਸ਼ਮੀਰੀ ਲਾਲ ਮਿਰਚਾਂ, ਉਹ ਪਾਈਆਂ ਨੇ ਕਲਰ ਦੇਣ ਵਾਸਤੇ। ਉਹ ਜੇ ਤੁਸੀਂ ਨਹੀਂ ਪਾਣਾ ਚਾਹੁੰਦੇ ਤਾਂ ਉਹਨੂੰ ਸਕਿਪ ਵੀ ਕਰ ਸਕਦੇ ਹੋ। ਤੇ ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਹੁਣ ਇਹ ਚਟਪਟੀ ਜਿਹੀ ਚਟਨੀ ਹੋ ਗਈ ਹੈ ਤਿਆਰ। ਤੇ ਵਧੀਆ ਜਿਹੀ ਚਟਨੀ ਨੂੰ ਤੁਸੀਂ ਜ਼ਰੂਰ ਟਰਾਈ ਕਰਿਓ। ਤੇ ਇਹਨੂੰ ਬਣਾ ਕੇ ਨਾ ਤੁਸੀਂ ਫ੍ਰਿਜ ਵਿੱਚ ਸਟੋਰ ਕਰਕੇ ਰੱਖ ਸਕਦੇ ਹੋ। ਸਟੋਰ ਦਾ ਮੇਰਾ ਮਤਲਬ ਇਹ ਹੈ ਕਿ ਬਹੁਤ ਦਿਨਾਂ ਵਾਸਤੇ ਨਹੀਂ ਰੱਖਣੀ। ਇਹ ਚਟਨੀ ਨੂੰ ਬਸ ਤਾਜ਼ੀ ਬਣਾਓ ਤੇ ਤਾਜ਼ੀ ਖਾਓ, ਕਿਉਂਕਿ ਆਪਾਂ ਇਹਦੇ ਵਿੱਚ ਪਾਏ ਨੇ ਪਿਆਜ਼, ਤੇ ਜ਼ਿਆਦਾ ਦਿਨ ਰੱਖਾਂਗੇ ਤੇ ਪਿਆਜ਼ਾਂ ਦੀ ਸਮੈਲ ਆਉਣ ਲੱਗ ਪੈਂਦੀ ਹੈ। ਤੇ ਹੁਣ ਆ ਗਈ ਜੀ ਰਾਇਤੇ ਦੀ ਵਾਰੀ। ਤੇ ਰਾਇਤਾ ਬਣਾਉਣ ਵਾਸਤੇ ਮੈਂ ਇੱਥੇ ਇੱਕ ਕੱਪ ਰਿੜਕਿਆ ਹੋਇਆ ਦਹੀਂ ਲਿਆ ਹੈ, ਰਿੜਕਿਆ ਹੋਇਆ ਯਾਨੀ ਕਿ ਬੀਟ ਕੀਤਾ ਹੋਇਆ। ਤੇ ਦਹੀਂ ਜਿਹੜਾ ਆਪਾਂ ਲੈਣਾ ਹੈ ਉਹ ਖੱਟਾ ਨਹੀਂ ਹੋਣਾ ਚਾਹੀਦਾ। ਦਹੀਂ ਦੇ ਵਿੱਚ ਆਪਾਂ ਪਾਵਾਂਗੇ ਕੱਟਿਆ ਹੋਇਆ ਥੋੜਾ ਜਿਹਾ ਹਰਾ ਧਨੀਆ, ਤੇ ਨਾਲ ਹੀ ਪਾਵਾਂਗੇ ਉਬਲਿਆ ਹੋਇਆ ਤੇ ਕੱਦੂਕਸ ਕੀਤਾ ਹੋਇਆ ਇੱਕ ਆਲੂ। ਤੇ ਕੱਦੂਕਸ ਨਾ ਆਪਾਂ ਮੋਟੇ ਵਾਲੇ ਕੱਦੂਕਸ ਨਾਲ ਕਰਨਾ ਹੈ। ਬਹੁਤ ਹੀ ਵਧੀਆ, ਬਹੁਤ ਹੀ ਸਵਾਦ ਦਾ ਰਾਇਤਾ ਬਣ ਕੇ ਤਿਆਰ ਹੋਏਗਾ। ਤੇ ਨਾਲ ਹੀ ਪਾਵਾਂਗੇ ਕੱਪ ਦਾ ਚੌਥਾ ਹਿੱਸਾ ਇਹ ਬੂੰਦੀ। ਇਹ ਮੈਂ ਪਾਣੀ 'ਚ ਭਿਓਈ ਹੋਈ ਹੈ, ਯਾਨੀ ਕਿ ਭਿੱਜੀ ਹੋਈ ਬੂੰਦੀ ਹੈ। ਤੁਸੀਂ ਚਾਹੋ ਤਾਂ ਐਦਾਂ ਸਿੱਧੀ ਵੀ ਪਾ ਸਕਦੇ ਹੋ ਬਿਨਾਂ ਪਾਣੀ 'ਚ ਭਿਓਏ ਹੋਏ। ਦੋ ਤੋਂ ਤਿੰਨ ਵੱਡੇ ਚਮਚ ਭਰ ਕੇ ਪਾਵਾਂਗੇ ਆਪਾਂ ਅਨਾਰ ਦੇ ਦਾਣੇ। ਤੇ ਅਨਾਰ ਵੀ ਆਪਾਂ ਮਿੱਠਾ ਲੈਣਾ ਹੈ, ਖੱਟਾ ਨਹੀਂ ਹੋਣਾ ਚਾਹੀਦਾ। ਤੇ ਹੁਣ ਮਿਰਚ ਮਸਾਲੇ ਵੀ ਪਾ ਦੇਵਾਂਗੇ। ਚਮਚ ਦਾ ਚੌਥਾ ਹਿੱਸਾ ਪਾਵਾਂਗੇ ਲੂਣ। ਲੂਣ ਤੁਸੀਂ ਆਪਣੇ ਸਵਾਦ ਦੇ ਮੁਤਾਬਿਕ ਪਾ ਸਕਦੇ ਹੋ। ਤੇ ਚਮਚ ਦਾ ਚੌਥਾ ਹਿੱਸਾ ਹੀ ਪਾਵਾਂਗੇ ਕਾਲਾ ਲੂਣ। ਤੇ ਚਮਚ ਦਾ ਚੌਥਾ ਹਿੱਸਾ ਹੀ ਆਪਾਂ ਪਾਵਾਂਗੇ ਭੁੰਨਿਆ ਤੇ ਪੀਸਿਆ ਹੋਇਆ ਜੀਰਾ। ਤੇ ਤਕਰੀਬਨ ਇੰਨੀਆਂ ਕੁ ਹੀ ਪਾ ਲਵਾਂਗੇ ਆਪਾਂ ਪੀਸੀਆਂ ਹੋਈਆਂ ਕਾਲੀਆਂ ਮਿਰਚਾਂ।
ਤੇ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਦੇਵਾਂਗੇ ਮਿਕਸ। ਤੇ ਤੁਸੀਂ ਇਹਦੇ ਵਿੱਚ ਚੀਨੀ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾ ਰਹੀ ਹਾਂ। ਜੇ ਤੁਹਾਨੂੰ ਵਧੀਆ ਲੱਗਦੀ ਹੈ ਚੀਨੀ ਦਾ ਟੇਸਟ ਤੇ ਪਾ ਸਕਦੇ ਹੋ। ਹਰੀ ਮਿਰਚ ਵੀ ਪਾ ਸਕਦੇ ਹੋ, ਪਰ ਹਰੀ ਮਿਰਚ ਦਾ ਕੀ ਹੈ ਕਿ ਇਹ ਰਾਇਤਾ ਥੋੜਾ ਮਿੱਠਾ ਮਿੱਠਾ ਵਧੀਆ ਲੱਗਦਾ ਹੈ, ਤੇ ਹਰੀ ਮਿਰਚ ਦਾ ਸਵਾਦ ਜਦੋਂ ਮੂੰਹ 'ਚ ਆਏਗਾ ਨਾ, ਫਿਰ ਉਹ ਸਪਾਈਸੀ ਜਿਹਾ ਹੋ ਜਾਏਗਾ। ਜ਼ਿਆਦਾ ਸਪਾਈਸੀ ਨਹੀਂ ਅੱਛਾ ਲੱਗਦਾ ਹੈ ਰਾਇਤਾ। ਤੇ ਸਾਰੀਆਂ ਚੀਜ਼ਾਂ ਮਿਕਸ ਕਰਨ ਤੋਂ ਬਾਅਦ ਹੁਣ ਇਹ ਸਾਡਾ ਬਹੁਤ ਹੀ ਵਧੀਆ ਰਾਇਤਾ ਹੋ ਗਿਆ ਜੀ ਤਿਆਰ। ਤੇ ਤੁਸੀਂ ਇਹਨੂੰ ਸਰਵ ਕਰਨ ਲੱਗਿਆ ਡੈਕੋਰੇਟ ਕਰ ਸਕਦੇ ਹੋ ਕਿਸ ਤਰ੍ਹਾਂ, ਮੈਂ ਤੁਹਾਨੂੰ ਦਿਖਾਨੀ ਆ। ਸਰਵਿੰਗ ਬਾਉਲ 'ਚ ਰਾਇਤਾ ਪਾਉਣ ਤੋਂ ਬਾਅਦ ਆਪਾਂ ਇਸ ਤਰ੍ਹਾਂ ਉੱਪਰ ਪਾਵਾਂਗੇ ਥੋੜੀ ਜਿਹੀ ਸੁੱਕੀ ਬੂੰਦੀ। ਮਤਲਬ ਰਾਇਤੇ 'ਚ ਤੇ ਆਪਾਂ ਭਿੱਜੇ ਹੀ ਪਾਈ ਸੀ ਨਾ, ਪਾਣੀ 'ਚ ਭਿੱਜੇ, ਇਹਦੇ ਵਿੱਚ ਸੁੱਕੀ ਪਾਵਾਂਗੇ। ਥੋੜਾ ਜਿਹਾ ਪਾਵਾਂਗੇ ਹਰਾ ਧਨੀਆ, ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਪਾਣੀਆਂ ਬਸ ਉੱਪਰੋਂ, ਤੇ ਥੋੜੇ ਜਿਹੇ ਪਾਵਾਂਗੇ ਅਨਾਰ ਦੇ ਦਾਣੇ। ਤੇ ਲਓ ਜੀ, ਹੁਣ ਫੁੱਲ ਐਂਡ ਫਾਈਨਲ ਸਾਡਾ ਰਾਇਤਾ ਹੋ ਗਿਆ ਤਿਆਰ। ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। ਤੇ ਹੁਣ ਇੱਧਰ ਆਟੇ ਨੂੰ ਗੁੰਨ ਕੇ ਰੱਖੇ ਹੋਏ ਵੀ ਪੰਦਰਾਂ ਮਿੰਟ ਹੋ ਚੁੱਕੇ ਨੇ। ਤੇ ਹੁਣ ਹੱਥ ਤੇ ਥੋੜਾ ਜਿਹਾ ਘਿਓ ਜਾਂ ਤੇਲ ਲਗਾ ਕੇ ਨਾ ਆਪਾਂ ਆਟੇ ਨੂੰ ਸੈੱਟ ਕਰ ਲਵਾਂਗੇ, ਯਾਨੀ ਕਿ ਥੋੜਾ ਜਿਹਾ ਮੁਲਾਇਮ ਕਰ ਲਵਾਂਗੇ। ਤੇ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਆਟਾ ਮੈਂ ਗੁੰਨਿਆ ਸੀ ਟਾਈਟ, ਪਰ ਉਹ ਰੱਖਣ ਨਾਲ ਨਾ ਥੋੜੀ ਦੇਰ ਤੇ ਥੋੜਾ ਜਿਹਾ ਨਰਮ ਹੋ ਗਿਆ ਦੇਖੋ, ਕਿਉਂਕਿ ਇਹਦੇ ਵਿੱਚ ਪਾਲਕ ਹੈ, ਪਾਲਕ ਆਪਣਾ ਪਾਣੀ ਛੱਡਦੀ ਹੈ, ਲੂਣ ਵੀ ਹੈ, ਹੈ ਨਾ। ਤੇ ਇਸ ਕਰਕੇ ਮੈਂ ਤੁਹਾਨੂੰ ਕਿਹਾ ਸੀ ਕਿ ਪਹਿਲਾਂ ਸਖਤ ਆਟਾ ਗੁੰਨਿਓ, ਕਿਉਂਕਿ ਇਹ ਰੱਖਣ ਤੋਂ ਬਾਅਦ ਥੋੜਾ ਜਿਹਾ ਨਰਮ ਹੋ ਜਾਂਦਾ ਹੈ। ਤੇ ਲਓ ਜੀ, ਆਟਾ ਤਿਆਰ ਹੈ, ਚਟਨੀ ਤਿਆਰ ਹੈ, ਰਾਇਤਾ ਤਿਆਰ ਹੈ। ਫਟਾਫਟ ਬਣਾਉਂਦੇ ਹਾਂ ਹੁਣ ਪਰੌਂਠੇ। ਤੇ ਹੁਣ ਆਪਾਂ ਗੁੰਨੇ ਹੋਏ ਪਾਲਕ ਵਾਲੇ ਆਟੇ ਦਾ ਲਵਾਂਗੇ ਇੱਕ ਪੇੜਾ ਤੇ ਇਹਦੇ ਤੇ ਲਾਵਾਂਗੇ ਸੁੱਕਾ ਆਟਾ। ਹੁਣ ਆਪਾਂ ਗੁੰਨੇ ਹੋਏ ਪਾਲਕ ਵਾਲੇ ਆਟੇ ਦਾ ਲਵਾਂਗੇ ਇੱਕ ਪੇੜਾ ਤੇ ਇਹਨੂੰ ਲਗਾਵਾਂਗੇ ਥੋੜਾ ਜਿਹਾ ਸੁੱਕਾ ਆਟਾ। ਤੇ ਸੁੱਕਾ ਆਟਾ ਲਗਾ ਕੇ ਨਾ ਇੱਕ ਗੋਲ ਛੋਟੀ ਰੋਟੀ ਵੇਲ ਲਵਾਂਗੇ। ਤੇ ਜਿਹੜੀ ਸ਼ੇਪ ਦਾ ਤੁਸੀਂ ਪਰਾਂਠਾ ਬਣਾਉਣਾ ਚਾਹੁੰਦੇ ਹੋ, ਉਹ ਸ਼ੇਪ ਤੁਸੀਂ ਇਹਨੂੰ ਦੇ ਸਕਦੇ ਹੋ। ਮੈਂ ਬਣਾਉਣਾ ਹੈ ਅੱਜ ਚੌਕੌਰ ਪਰਾਂਠਾ, ਯਾਨੀ ਕਿ ਸਕੁਏਅਰ, ਚਾਰ ਕੋਨਿਆਂ ਵਾਲਾ। ਤੇ ਛੋਟੀ ਜਿਹੀ ਰੋਟੀ ਵੇਲ ਕੇ ਨਾ ਹੁਣ ਆਪਾਂ ਕੀ ਕਰਾਂਗੇ, ਇਹਦੇ ਉੱਤੇ ਲਾਵਾਂਗੇ ਥੋੜਾ ਜਿਹਾ ਘਿਓ। ਤੇ ਇਸ ਤਰ੍ਹਾਂ ਸਾਰੀ ਰੋਟੀ ਤੇ ਘਿਓ ਲਗਾ ਕੇ ਨਾ ਫਿਰ ਆਪਾਂ ਥੋੜਾ ਜਿਹਾ ਸੁੱਕਾ ਆਟਾ ਵੀ ਪਾਵਾਂਗੇ। ਇਸ ਤਰ੍ਹਾਂ ਘਿਓ ਲਗਾਉਣ ਨਾਲ ਪਰੌਂਠੇ ਵਧੀਆ ਮੁਲਾਇਮ ਬਣਦੇ ਨੇ, ਨਾਲੇ ਆਟਾ ਲਗਾਉਣ ਨਾਲ ਨਾ ਜਿਹੜੇ ਪਰੌਂਠੇ ਦੇ ਪੜ ਨੇ ਨਾ ਉਹ ਵੱਖਰੇ ਵੱਖਰੇ ਜਿਹੇ ਹੋ ਜਾਂਦੇ ਨੇ। ਹੁਣ ਆਪਾਂ ਸਕੁਏਅਰ ਪਰੌਂਠਾ ਬਣਾਉਣਾ, ਇਸ ਕਰਕੇ ਪਹਿਲਾਂ ਇੱਧਰੋਂ ਆਟੇ ਨੂੰ ਫੋਲਡ ਕਰ ਲਾਂਗੇ, ਫਿਰ ਇੱਧਰੋਂ ਕਰ ਲਾਂਗੇ। ਤੇ ਥੋੜਾ ਥੋੜਾ ਜਿਹਾ ਘਿਓ ਨਾ ਆਪਾਂ ਇੱਥੇ ਵੀ ਲਗਾ ਦੇਵਾਂਗੇ ਤੇ ਨਾਲ ਹੀ ਥੋੜਾ ਜਿਹਾ ਸੁੱਕਾ ਆਟਾ ਵੀ ਲਗਾ ਕੇ ਤੇ ਇਹਨੂੰ ਆਪਾਂ ਹੁਣ ਇਸ ਤਰ੍ਹਾਂ ਦੀ ਸ਼ੇਪ ਦੇ ਦੇਵਾਂਗੇ, ਯਾਨੀ ਕਿ ਸਕੁਏਅਰ ਸ਼ੇਪ। ਇਸ ਤਰ੍ਹਾਂ ਦੇ ਪਰੌਂਠੇ ਤੁਸੀਂ ਘਰ ਵਿੱਚ ਬਣਾਉਂਦੇ ਹੀ ਹੋ ਸਾਰੇ ਜਣੇ, ਸਭ ਐਕਸਪਰਟ ਹੋ। ਬਸ ਇਹਨੂੰ ਹੱਥ ਨਾਲ ਸੈੱਟ ਕਰਦੇ ਹੋਏ ਨਾ, ਕਿਉਂਕਿ ਆਪਾਂ ਆਟੇ ਦੇ ਵਿੱਚ ਥੋੜੇ ਜਿਹੇ ਪਿਆਜ਼ ਵੀ ਪਾਏ ਨੇ ਨਾ, ਤੇ ਇਸ ਕਰਕੇ ਕੀ ਹੁੰਦਾ ਹੈ ਕਿ ਥੋੜੀ ਜਿਹੀ ਸ਼ੇਪ ਵਿਗੜ ਵੀ ਸਕਦੀ ਹੈ। ਤੇ ਫਿਰ ਤੋਂ ਸੁੱਕਾ ਆਟਾ ਲਗਾ ਕੇ ਤੇ ਹੁਣ ਆਪਾਂ ਇਹਨੂੰ ਸਕੁਏਅਰ ਵੇਲ ਲਵਾਂਗੇ। ਤੇ ਇਹਨੂੰ ਬਸ ਥੋੜਾ ਜਿਹਾ ਹੱਥ ਨਾਲ ਸੈੱਟ ਕਰ ਲਵੋ। ਤੇ ਐ ਲਓ ਜੀ, ਸਕੁਏਅਰ ਪਰੌਂਠਾ ਵੇਲ ਕੇ ਤਿਆਰ ਹੈ। ਹੁਣ ਆਪਾਂ ਇਹਨੂੰ ਸੇਕਾਂਗੇ। ਤੇ ਹੁਣ ਇਹਨੂੰ ਸੇਕਣ ਵਾਸਤੇ ਨਾ ਆਪਾਂ ਪਾਵਾਂਗੇ ਗਰਮ ਤਵੇ ਤੇ। ਤੇ ਇੱਥੇ ਤਵੇ ਨੂੰ ਮੈਂ ਪਹਿਲਾਂ ਹੀ ਮੀਡੀਅਮ ਗਰਮ ਕਰ ਲਿਆ ਹੋਇਆ ਹੈ। ਤੇ ਤਵੇ ਤੇ ਪਾਉਣ ਤੋਂ ਬਾਅਦ ਨਾ ਜਿਹੜੀ ਸਾਈਡ ਇਹ ਤਵੇ ਵਾਲੀ ਹੈ ਨਾ, ਇਹਨੂੰ ਥੋੜੀ ਦੇਰ ਸਿਕਣ ਦੇਵਾਂਗੇ। ਤੇ ਥੋੜੀ ਦੇਰ ਇੱਕ ਪਾਸੇ ਸੇਕ ਲੱਗਣ ਤੋਂ ਬਾਅਦ ਹੁਣ ਆਪਾਂ ਇਹਦੀ ਸਾਈਡ ਚੇਂਜ ਕਰ ਦੇਵਾਂਗੇ। ਤੇ ਸਾਈਡ ਚੇਂਜ ਕਰਕੇ ਨਾ ਇਹਨੂੰ ਦੂਸਰੇ ਪਾਸਿਓਂ ਵੀ ਸਿਕਣ ਦੇਵਾਂਗੇ ਹੁਣ। ਤੇ ਹੁਣ ਫਿਰ ਤੋਂ ਇਹਦੀ ਸਾਈਡ ਚੇਂਜ ਕਰਕੇ ਨਾ ਤੇ ਆਪਾਂ ਇਸ ਪਾਸੇ ਲਾਵਾਂਗੇ ਘਿਓ। ਘਿਓ ਜਾਂ ਤੇਲ ਜੋ ਤੁਹਾਨੂੰ ਪਸੰਦ ਹੈ ਤੁਸੀਂ ਲਾ ਸਕਦੇ ਹੋ, ਮੈਂ ਘਿਓ ਲਗਾ ਰਹੀ ਹਾਂ। ਸਾਰੇ ਪਾਸੇ ਚੰਗੀ ਤਰ੍ਹਾਂ ਲਗਾਵਾਂਗੇ ਤਾਂ ਕਿ ਪਰੌਂਠਾ ਜਿਹੜਾ ਹੈ ਵਧੀਆ ਜਿਹਾ ਰੜ ਜਾਵੇ।
ਤੇ ਵੇਖੋ ਜੀ, ਜਦੋਂ ਪਰੌਂਠੇ ਤੇ ਆ ਜਾਏ ਨਾ ਇਦਾਂ ਦਾ ਕਲਰ, ਵਧੀਆ ਜਿਹਾ ਰੜ ਜਾਏ ਪਰੌਂਠਾ, ਤੇ ਉਦੋਂ ਆਪਾਂ ਤਵੇ ਤੋਂ ਲਾਹ ਕੇ ਪਲੇਟ 'ਚ ਰੱਖ ਲਵਾਂਗੇ। ਬਹੁਤ ਹੀ ਵਧੀਆ ਪਾਲਕ ਦੇ ਪਰੌਂਠੇ ਬਣ ਕੇ ਤਿਆਰ ਹੁੰਦੇ ਨੇ, ਤੁਸੀਂ ਜ਼ਰੂਰ ਇਹਨਾਂ ਨੂੰ ਬਣਾਇਓ। ਤੇ ਇਸੇ ਤਰ੍ਹਾਂ ਹੀ ਗੈਸ ਦੀ ਫਲੇਮ ਨੂੰ ਸੈੱਟ ਕਰਦੇ ਹੋਏ ਮੈਂ ਬਾਕੀ ਦੇ ਪਰੌਂਠੇ ਵੀ ਬਣਾ ਲਏ ਨੇ ਤੇ ਇੰਨੇ ਆਟੇ ਔਰ ਪਾਲਕ ਦੇ ਵਿੱਚੋਂ ਨਾਰਮਲ ਸਾਈਜ਼ ਦੇ ਛੇ ਤੋਂ ਸੱਤ ਪਰੌਂਠੇ ਬਣ ਕੇ ਤਿਆਰ ਹੋ ਜਾਣਗੇ। ਤੇ ਦੇਖੋ ਜੀ, ਪਰੌਂਠਾ ਵੇਖੋ ਤੁਸੀਂ ਕਿੰਨਾ ਪਾਲਕ ਨਾਲ ਭਰਿਆ ਹੋਇਆ ਹੈ, ਬਹੁਤ ਹੀ ਵਧੀਆ ਬਣਿਆ ਹੈ। ਤੇ ਹੋਰ ਕਾਫੀ ਸਾਰੇ ਪਰੌਂਠਿਆਂ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਬਾਕਸ ਵਿੱਚ ਦਿੱਤਾ ਹੋਇਆ ਹੈ, ਤੁਸੀਂ ਉੱਥੋਂ ਦੇਖ ਸਕਦੇ ਹੋ। ਤੇ ਜਿਹੜਾ ਉੱਪਰ ਸਕਰੀਨ 'ਚ ਪਰੌਂਠਾ ਦੀ ਵੀਡੀਓ ਦਿਖ ਰਹੀ ਹੈ ਨਾ ਤੁਹਾਨੂੰ, ਇਹਦੀ ਵੀਡੀਓ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਪਸੰਦ ਆਏਗਾ। ਤੇ ਜਿਹੜਾ ਅੱਜ ਬਣਾਇਆ ਇਹਦੀ ਰੈਸਿਪੀ ਵੀ ਬਹੁਤ ਪਸੰਦ ਆਏਗੀ।